ਹਾਂਜੀ ਦੋਸਤੋ, ਹੁਣ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਨੂੰ ਕਿ ਤੁਸੀਂ ਵੀ ਸਕਰੀਨ ਤੇ ਦੇਖ ਸਕਦੇ ਹੋ। ਦਰਅਸਲ ਤੁਹਾਨੂੰ ਦੱਸ ਦਈਏ ਦੋਸਤੋ ਕਿ ਇੱਕ ਮੁੰਡਾ ਅਤੇ ਕੁੜੀ ਨਹਿਰ ਦੇ ਵਿੱਚ ਡਿੱਗ ਜਾਂਦੇ ਨੇ ਅਤੇ ਉਸ ਤੋਂ ਬਾਅਦ ਮੁੰਡੇ ਵੱਲੋਂ ਕਾਫੀ ਆਵਾਜ਼ਾਂ ਲਗਾਈਆਂ ਜਾਂਦੀਆਂ ਹਨ ਕਿ ਸਾਨੂੰ ਬਚਾ ਲਵੋ, ਤਾਂ ਫਿਰ ਉਸ ਨਹਿਰ ਦੇ ਕੋਲ ਲੰਘਦੇ ਕੁਝ ਵਿਅਕਤੀਆਂ ਦੇ ਵੱਲੋਂ ਉਹਨਾਂ ਦੀ ਬਚਾਉਣ 'ਚ ਸਹਾਇਤਾ ਵੀ ਕੀਤੀ ਜਾਂਦੀ ਹੈ। ਪਰ ਬਹੁਤ ਸਾਰੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੁੰਡੇ ਤੇ ਕੁੜੀ ਨੇ ਖੁਦ ਨਹਿਰ ਦੇ ਵਿੱਚ ਛਾਲ ਮਾਰੀ ਹੈ, ਪਰ ਦੋਸਤੋ, ਇਹ ਬਿਲਕੁਲ ਵੀ ਸੱਚ ਨਹੀਂ ਹੈ। ਦਰਅਸਲ ਤੁਹਾਨੂੰ ਦੱਸ ਦਈਏ ਦੋਸਤੋ ਕਿ ਇਹ ਮੁੰਡਾ ਤੇ ਕੁੜੀ ਨਹਿਰ ਦੇ ਕੋਲ ਕਾਰ ਦੇ ਵਿੱਚ ਜਾ ਰਹੇ ਸਨ ਅਤੇ ਇਹਨਾਂ ਤੋਂ ਕਾਰ ਬੇਕੰਟਰੋਲ ਹੋ ਜਾਂਦੀ ਹੈ, ਜਿਸ ਦੇ ਕਾਰਨ ਕਾਰ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ ਅਤੇ ਇਹ ਮੁੰਡਾ ਤੇ ਕੁੜੀ ਨਹਿਰ ਦੇ ਵਿੱਚ ਵੀ ਕਾਰ ਦੇ ਉੱਤੇ ਹੀ ਖੜੇ ਹਨ ਅਤੇ ਕਾਰ ਦੇ ਉੱਤੇ ਖੜ ਕੇ ਹੀ ਬਾਹਰ ਆਵਾਜ਼ਾਂ ਲਗਾ ਰਹੇ ਹਨ ਅਤੇ ਜਿਸ ਤੋਂ ਬਾਅਦ ਕਿ ਕੁਝ ਲੋਕ ਆਉਂਦੇ ਹਨ ਅਤੇ ਇਹਨਾਂ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ। ਅਜਿਹੀਆਂ ਹੋਰ ਲੇਟੈਸਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜਲਦੀ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।
ਵਿੱਚ ਜਵਾਕ ਜਵੂਕ ਤਾਂ ਨਹੀਂ ਹੈਗਾ ਕੋਈ?
ਹੋਰ ਤਾਂ ਨੀ ਵਿੱਚ ਕੋਈ? ਨਾ, ਨਾ, ਸੱਟ ਵੱਜੀ ਹਨਾ। ਕੁੜੇ ਡਰੀ ਨਾ, ਡਰੀ ਨਾ, ਇਹ ਗੱਲ ਨੂੰ ਹੱਥ ਨਾ ਪਾਈਂ। ਗੱਲ ਮੈਨੂੰ ਚਿੰਬੜ ਜਾ, ਮੈਨੂੰ ਚਿੰਬੜ ਜਾ, ਤੂੰ ਚਿੰਬੜ ਜਾ। ਤਾਂ ਮੂੰਹ ਰੱਖ, ਤਾਂ ਮੂੰਹ ਰੱਖ, ਤਾਂ ਮੂੰਹ ਰੱਖ, ਤਾਂ ਆ ਫੜ, ਆ ਫੜ, ਫੜ, ਫੜ। ਬਸ ਕੋਈ ਨਾ। ਫੜ, ਆ ਕੁੜੇ, ਮਾਰ ਕੇ ਫੜ ਲੈ।